ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦ ਜਪ ਅਸਚ ਜਗਾ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪੇ ਚਪਨਾ ਹੋਵੇ ਜੇ ਲਹਿਰਾ ਲਿਵਤਾਰ ਭੁਖਿਆ ਫੋਕ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸੈਸਣ ਪਾਲ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਸਿਆਰਾ ਹੋਇਏ ਕੂੜੇ ਟੁੱਟੇ ਪਾਲ ਹੁਕਮਰ ਜਾਈ ਚੱਲਣਾ ਨਾਂ ਅੰਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਣ ਜੀ ਹੁਕਮ ਮਿਲੇ ਵੜਿਆਈ ਹੁਕਮੀ ਉਤਮ ਨੀਚ ਹੁਕਮ ਮਾਲਕ ਦੁਖ ਸੁਖ ਪਾਈਏ ਹੈ ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਪੁਵਾਈ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਜੈ ਭੁਜੈ ਤਾ ਮੈਂ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣ ਨਿਸ਼ਾਨ ਗਾਵੇ ਕੋ ਗੁਣ ਵਿਢਾਈਆਂ ਚਾਰ ਗਾਵੇ ਕੋ ਵਿਦਿਆ ਵਿਚੰ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਜਿ ਸੇ ਦੂਰ ਗਾਵੇ ਕੋ ਵੇਖੇ ਹਾਦਰਾ ਅਧੂਰਾ ਕਥਨਾ ਕਥੀਨਾ ਵੇ ਟੋਟ ਕਥ ਕਥ ਕਥੀ ਕੋਟੀ ਕਟਕਟ ਦਿੰਦਾ ਦੇ ਲੈਂਦੇ ਥਕ ਪਾਏ ਜੁਗ ਜਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਹੋ ਨਾਨਕ ਮਿਕਸੇ ਵੇ ਪਰਵਾਹ ਸੱਚਾ ਸਾਹਿਬ ਸਚਨੈ ਭਖ ਆਪੋ ਅਪਾਰ ਅਖੇ ਮੰਗੇ ਦੇ ਦੇ ਦਤ ਕਰੇ ਦਤਾਰ ਪੇਰ ਕੇ ਅੱਗੇ ਰਖੀਏ ਜਿਸੇ ਦਰਬਾਰ ਮੋਖੇ ਬੋਲਣ ਬੋਲੀਏ ਜਿਸ ਸੁੰਤਰੇ ਪਿਆਰ ਅਮਰਤ ਵੇਲਾ ਸਚਨਾ ਵਿੜਾਈ ਵਿਚਾਰ ਕਰਮੀਆਂ ਵੇ ਕੱਪੜਾ ਨਦਰੀ ਮਖ ਦਵਾਰ ਨਾਨਕ ਐਵੇਂ ਜਾਣੀਏ ਸੁਭਾਅ ਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਦਰਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨੰਗਾ ਵੇ ਗੁਣੀ ਨਿਦਾਨਾ ਗਵਿਏ ਸੁਣੀਏ ਮਨ ਰਖਿਏ ਪਾ ਦੁੱਖ ਪਰ ਹਰ ਸੁਖ ਘਰ ਲੈ ਜਾਏ ਗੁਰਮਖੰਦ ਗੁਰਮਖ ਵੇਦ ਗੁਰਮੁਖ ਰਿਆ ਸੁਮਾਈ ਗੋਰ ਇਸਰ ਗੁਰ ਗੋਰਖ ਬਰਮਾ ਗੁਰ ਪਾਰ ਬਤਿ ਮਾਈ ਜਹੋ ਜਣ ਆਖਾ ਨਹੀਂ ਕਿਆਣਾ ਕਥਨਾਂ ਜਾਇ ਗੁਰਾਇਕ ਦੇ ਬੁਝਾਈ ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਸਰਨ ਜਾਇ ਤੀਥਨਾਵਾ ਜਿਸ ਪਾਵਾਂ ਵਿਣ ਭਾਣੇ ਕੇ ਨਾਈ ਕਰੀ ਜੈਤੀ ਸਿਸ਼ਟ ਉਪਾਈ ਵੇਖਾ ਵਿਣ ਕਰਮਾ ਕੈ ਮਿਲੇ ਲਈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸੇਖ ਸੁਣੀ ਗੁਰਾਇਕ ਦੇ ਬੁਝਾਈ ਸਬਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਸਰਨ ਜਾਈ ਜੇ ਜਗ ਚਾਰੇ ਆਰ ਜਾ ਹੋਰ ਸੁਣੀ ਹੋਏ ਨਵਾ ਖੰਡਾ ਵੀ ਜਾਨੀਏ ਨਾ ਚੱਲੇ ਸਬ ਕੋਏ ਚੰਗਾ ਨਾਮ ਰਖਾਏ ਕੇ ਜਸ ਕੀਤ ਜਗ ਲੈ ਜੇ ਤਿਸ ਨਦਰ ਨਾ ਆਵੇ ਤਾ ਬਾਤ ਨ ਪੂਜੇ ਕੇ ਕੀਟਾਂ ਅੰਦਰ ਕੀਟ ਕਰ ਦੋਸੀ ਦੋਸਤ રે ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਦੇਹ ਕੋਈ ਨਾ ਸੁਜੈ ਜੈਤਿ ਸੁਗੁਣ ਕੋਈ ਕਰੈ ਸੁਣਿਆ ਸਿਦਪੀ ਸੁਰਨਾਥ ਸੁਣਿਆ ਧਰਤਵਲ ਆਪਾਸ ਸੁਣਿਆ ਤੀਪਲਪ ਤਾਲ ਸੁਣਿਆ ਕੋ ਨਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਪਾਪ ਕਾ ਨਾਸ ਸੁਣਿਆ ਈਸਰ ਬ੍ਰਹਮਾ ਇੰਦਾ ਸੁਣਿਆ ਮੁਕਤਲਾਣਾ ਮੰਦਾ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸਾਤ ਸਿਮਰਤ ਵੇਦ ਨਾਨਕ ਭਗਤਾਸ ਦਾ ਵਿਗਾਸ ਸੁਣਿਆ ਦੁਪਾਪ ਕਾ ਨਾਸ ਸੁਣਿਆ ਸਤਿ ਗਿਆਨ ਸੁਣਿਆ ਅਸਟਕਾ ਸੁਨਾਣ ਸੁਣਿਆ ਪੜਪੜ ਪਾਵੇ ਮਨ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਪਾਪ ਕਾ ਨਾਸ ਸੁਣੇ ਸਰਾ ਗੁਨਾ ਕੇ ਗਾ ਸੁਣੇ ਸੇ ਪੀਰ ਪਾਸ ਸੁਣੇ ਆਂਦੇ ਪਵੇਰਾ ਸੁਣੇ ਹੱਥ ਹੋਵੇ ਅਸਦਾ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਪਾਪ ਕਾ ਨਾਸ ਮੰਨੇ ਕੀ ਬਕਤ ਨ ਜਾਏ ਜੇ ਕੋ ਕਹਿ ਪੀਸੇ ਪਸਤਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਵੇ ਕਰਨ ਵਿਚਾਰ ਐਸਾ ਨੰਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੂਤ ਹੋਵੇ ਮਨ ਬੁੱਧ ਮੰਨੇ ਸਗਲ ਭਵਣ ਕੀ ਸੁੱਧ ਮੰਨੇ ਮੂ ਚੋਟਾ ਨਾ ਖਾਏ ਮੰਨੇ ਜਮਕੇ ਸਾਥ ਨ ਜਾਏ ਐਸਾ ਨੰਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਰਖਾਗ ਨ ਪਾਏ ਮੰਨੇ ਪਤਿ ਉਪਰਗਟ ਜਾਏ ਮੰਨੇ ਮੰਗਣਾ ਚੱਲੇ ਪੰਥ ਮੰਨੇ ਧਰਮ ਸੇthi ਸੰਬੰਧ ਐਸਾ ਨੰਨ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰ ਸਦਾਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨ ਪਾਵੇ ਨਾ ਪੇਖ ਐਸਾ ਨੰਨ ਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਜੇ ਪਾਵੇ ਦਰਗੇ ਮਾਨ ਪੰਜੇ ਸੁਹੇ ਦਰ ਜਾਨ ਪੰਜਾਂ ਕਾ ਗੁਰ ਏਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਾ ਇਸ ਮਾਰ ਦੋ ਤਨ ਕਿਆ ਪੁਦਿਆ ਕਾ ਪੂਤ ਸੰਤੋਖ ਥਾ ਪ੍ਰਖਿਆ ਜਿਨ ਸੂਤ ਜੇ ਕੋ ਬੁਝੇ ਹੋ ਸਚਿਆਰ ਤਵਲੇ ਉਪਰ ਕੀਤਾ ਭਾਰ ਤਰਤੇ ਹੋਰ ਪਰੇ ਹੋਰ ਹੋਰ ਇਸ ਤੇ ਬਾਤਲੇ ਕਮਨ ਜੋਰ ਜੀ ਜਾ ਤਰੰਗਾ ਕੇ ਨਾਮ ਸੁਬਨਾ ਲਿਖਿਆ ਬੜੀ ਕਲਾ ਮਹ ਲਿਖਾ ਲਿਖ ਜਾਣੇ ਕੋਈ ਨੇਖਾ ਲਿਖਿਆ ਕੀਤਾ ਹੋਏ ਕੀਤਾ ਤਾਂ ਸੁਆਲੇ ਰੂਪ ਕੈਤੀ ਦਾ ਜਾਣ ਕੋ ਕੂਤ ਕੀਤਾ ਪਸਾ ਇੱਕ ਕਵਾਉ ਇਸ ਤੇ ਹੋਏ ਲਖ ਦਰਿਆ ਕੁਦਰਤ ਕਮਨ ਕਹਾ ਵਿਚਾਰ ਵਾਰਿਆਂ ਜਾਵਾ ਇੱਕ ਵਾਰ ਜੋ ਤੁ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮ ਰੰਗਕਾਰ असंग जप असंग पाओ असंग पूजा असंग तप ताओ असंग ग्रंथ मुख वेद पाठ असंग योग मन रहे उदास असंग भगत गुण ज्ञान विचार असंग सती असंग दतार असंग सूर मोह पक सार असंग मूल लेव लाए तार कुदर कामण सह विचार वारन जावा एक वार जत भावे साईं भली कार तू सदा सलामत निरंकार ਅਸੰਖ ਮੂਰਖ ਅੰਦੇ ਕੋਰਾ ਸੰਚੋੜ ਹਰਾਮ ਕੋਰਾ ਅਸੰਖ ਅਮਰ ਕਰ ਜਾਏ ਜੋਰ ਸੰਕਲ ਵਢ ਤਿਆਗ ਮਾਇ ਅਸੰਖ ਪਾਪੀ ਪਪ ਕਰ ਜਾਏ ਅਸੰਖ ਕੂੜਿਆ ਕੂੜੇ ਫੈਰਾਈ ਅਸੰਖ ਮਲੇਸ ਮਲਪਖ ਖਾਏ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਜ ਕਹਿ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸੰੰਦਰੰਕਾਰ ਅਸੰਖ ਨਾਮ ਅਸੰਖთა ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰਪਾਰ ਹੋਇ ਅਖਰੀ ਨਾ ਮਖਰੀ ਜਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣਾ ਅਖਰਾ ਸਿਰ ਸੰਜੋਗ ਵਖਾਣ ਜਿਨ ਐ ਲੇਖੈ ਤਿਰਨਾ ਹੈ ਜਿਉ ਫਰਮਾਇ ਤਿਉ ਤਿ ਉਪਾਏ ਇੱਤਾ ਕਿਤਾ ਤੇਤਾ ਨਾਮ ਨਾਵੇਂ ਨਾਹੀ ਕੋਥਾ ਕੁਦਤ ਕਵਣ ਕਹਾ ਵਿਚਾਰ ਵਰ ਜਾਵਾ ਏਕ ਵਾਰ ਜਦ ਤੁਧ ਪਾਵੇ ਸਾਈ ਭਰਿਕਾਰ ਤੂੰ ਸਦ ਅਸ ਨੰ ਮੰਦਰ ਅੰਕਾਰ ਭਰੀਏ ਹੱਥ ਪੈਰ ਸੰਦੇ ਪਾਣੀ ਤੁਤੇ ਉਤਰਸਕੇ ਮੂਤਪਲੀਤੀ ਕੱਪੜ ਹੋਏ ਜੇ ਸਾਬਣ ਲਈਏ ਓ ਤੋਏ ਪਰ ਇਹ ਮਤ ਪਾਪਾਂ ਕੇ ਸੰਗ ਓ ਤੋਪੇ ਨਾ ਵਕੇ ਰੰਗ ਪੁੰਨੀ ਪਾਪੀ ਅਖ ਨਾਏ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀ ਜਪੇ ਹੀ ਖਾਓ ਨਾਨਕਮੀ ਆਉ ਜਾਓ ਤੀ ਸਬਦ ਅਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਨੇ ਮਨੇ ਮਨ ਕੀਤਾ ਪਾਓ ਅੰਤਰਗਤ ਪ੍ਰੀਤ ਮਨ ਨਾਮ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਣ ਗੁਣ ਕੇਤੇ ਭਗਤ ਨਾ ਹੋਏ ਸਵਾਸ ਅਦਬਾਣੀ ਵਰਮਾਓ ਸਤਸੁਆੰਸ ਦਾ ਮੰਚਾਓ ਕਮਸ ਵੇਲਾ ਵਖਤ ਕਵਣ ਕਵਰਿਤ ਕਵਣ ਬਾਰ ਕਮਸ ਰੁੱਤੀ ਮ ਕਵਣ ਜੇਤ ਹੋ ਆਪਾਰ ਵੇਲ ਨ ਪਾਈਏ ਪੰਡਤੀ ਜੇ ਹੋਵੇ ਲੇਖ ਪ੍ਰਾਣ ਵਕਤਨ ਆਪੋ ਯੋਗਾ ਦੀਆਂ ਜੈ ਲਿਖਣ ਲੈ ਕੁਰਾਨ ਤਿਤਵਾਰਨ ਜੋਗੀ ਜਾਣ ਪ੍ਰਤਮਾਨ ਕੋਈ ਜ ਕਰਤਾ ਸ੍ਰਿਸ਼ਟੀ ਕੋ ਸੱਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਸਲਾਹੀ ਕਿ ਵਰਨੇ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਹੀਂ ਕੀਤਾ ਜਾ ਕਾ ਹੋਵੇ ਨਾਨਕ ਦੇਖੋ ਆਪੋ ਜਾਣੇ ਅਗੇ ਕਾ ਨਾ ਸੋਹੇ ਪਤਾਲ ਅਪਤਾਲਕ ਅਗਾਸ ਅਗਾਸ ਊੜ ਕ ਊੜ ਕ ਭਾਲ ਥਕੇ ਵੈਦ ਕਹਿ ਇੱਕ ਬਾਤ ਸੇ 16 ਕਹਿਨ ਕ ਤੇ ਬਾਸ ਲੂਏ ਤਾ ਤ ਲਿਖਾ ਹੋਏ ਤਾ ਲਿਖੀਏ ਲਿਖੇ ਹੋਏ ਬਨਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਲਾਹੀ ਸਲਾਹ ਹੈ ਏਤੀ ਸੁਸਨਾ ਪਈਆ ਨਦੀਆਂ ਤੇਵਾ ਭਾਵ ਸੁਨ ਨ ਜਾਣੈ ਸੁ ਸੁਲਤਾਨ ਗੇਰਾ ਸੇਤੀ ਮੰਤਨ ਕੀੜੀ ਤੁਨ ਨਾ ਹੋਨੀ ਜੇ ਸੁਨ ਨਾ ਵਿਸਰੇ ਅਤਨਾ ਸੁਦੀ ਕੇ ਨਾ ਅੰਤ ਅਤਨਾ ਕਰਨ ਦੇਣਾ ਅੰਤ ਅੰਤ ਨ ਵਿਖਣ ਸੁਨਨ ਅੰਤ ਅੰਤ ਨ ਜੱਪੇ ਕੀਆ ਮੰਨ ਮੰਤ ਅੰਤ ਨ ਜੱਪੇ ਕੀਤਾ ਕਾਰ ਅੰਤ ਨ ਜੱਪੇ ਪਰਵਾਰ ਅੰਤ ਕਰਨੇ ਕੇਤੇ ਬਿਲ ਲਾਏ ਤਾਂ ਕਿਆ ਨਾ ਪਾਏ ਜਾਏ ਇਹ ਅੰਤ ਨ ਜਾਣੇ ਕੋਈ ਬੋਤਾ ਕਹੇ ਬੋਤਾ ਹੋਏ ਵੱਡਾ ਸਹੇ ਉੱਚਾ ਥਾਂ ਉਤੇ ਉਪਰ ਉੱਚਾ ਨਾਮ ਐ ਬੜੂਚ ਹੋਵੇ ਕੋਈ ਤੀ ਸੂਚੀ ਕੋ ਜਾਣੇ ਸੋਏ ਦੇਵੜਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬੋਤਾ ਕਰਮੋ ਲਿਖਿਆ ਨਾ ਜਾਏ ਵਡਾ ਦਾਤਾ ਤੇਨਨਤ ਮਾਇ ਕਿ ਤੇ ਮੰਗੇ ਜੋ ਅਪਾਰ ਕਿ ਤੇ ਗੰਥ ਨਹੀਂ ਵਿਚਾਰ ਕਿ ਤੇ ਖਪਟੇ ਵਿਕਾਰ ਕਿ ਤੇ ਲੈ ਲੈ ਮੁਕਰਪਾਏ ਕਿ ਤੇ ਮੁਰਖਾਈ ਖਾਏ ਕਿ ਤੇ ਦੁੱਖੂ ਸਦਮਾਰ ਹੈ ਬੇਦੇ ਅਦਾਤ ਕਰੀ ਤਦ ਤਾਰ ਬੰਦ ਖਲਾਸੀ ਪਾਣੇ ਹੋਏ ਉਰਾਗ ਨਸਕੇ ਕੋਏ ਜੇ ਕੋ ਖਾਏ ਕਣ ਪਾਏ ਉਹ ਜਾਣੇ ਜੇ ਤਿਆ ਮੁਖ ਹੋਏ ਅਪੇ ਜਾਣੇ ਅਪੇ ਦੇ ਅਖੇ ਸੇ ਬੇਕੇਈ ਕੇ ਜਿਸਨੋ ਬਖਸੇ ਸਿਸਲਾ ਨਾਨਕ ਪਾਤਸ਼ਾਹੀ ਪਾਸੋ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਪਰਿਆ ਅਮੁੱਲ ਪੰਡਾਰ ਨਮੁ ਲਾਵੇ ਅਮੁੱਲੇ ਜਾਏ ਅਮੁੱਲ ਪਿਆ ਅਮੁੱਲਾ ਸਮਾਈ ਅਮੁੱਲ ਧਰਮ ਅਮੁੱਲ ਦੀਬਾਣਾ ਅਮੁੱਲ ਤੁੱਲ ਅਮੁੱਲ ਪ੍ਰਮਾਣ ਅਮੁੱਲ ਬਕਸੀਸ ਅਮੁੱਲ ਨਿਸ਼ਾਨਾ ਅਮੁੱਲ ਕਰਮ ਅਮੁੱਲ ਪ੍ਰਮਾਣ ਅਮੁੱਲਾ ਮੁਲ ਆਖਿਆ ਨਾ ਜਾਏ ਆਖਾ ਗਰੇ ਲਿਬਲਾਈ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਅ ਕਨੇ ਵਿਖਿਆਣ ਅੱਖੇ ਵਰਮੇ ਅੱਖੇ ਇੰਦ ਅੱਖੇ ਗੋਪੀ ਤੇ ਗਵਿੰਦ ਅੱਖੇ ਇਸਰਾ ਕੇ ਸੇਦਦ ਅੱਖੇ ਕਿਤੇ ਕਿਤੇ ਬੁੱਦ ਅੱਖੇ ਦਾ ਨਾ ਅਖੇ ਦੇਵ ਅੱਖੇ ਸੁਰਨਰ ਮੁੰਜਨ ਸੇਵ ਕੇਤੇ ਅੱਖੇ ਅਖ ਨਾ ਪਾਏ ਕੇਤੇ ਕੇ ਕੇ ਉਠ ਉਠ ਜਾਏ ਇਤੇ ਕਿਤੇ ਹੋਰ ਕਰੇ ਤਾਂ ਅਖ ਨ ਸਕੇ ਕਈ ਕੇ ਜੇ ਵੜ ਭਾਵੇ ਤੇ ਵੜ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਅਖੇ ਬੋਲ ਵੀ ਗਾ ਲਿਖੇ ਸਰਗਵਾਰ ਗਵਾਰ ਸੋ ਦਾਰ ਕਿਹਾ ਸੋ ਕਰਕੇ ਹਾ ਜਿਤ ਬੈ ਸਿਰਸ ਮਲੇ ਬਾਜੇ ਨਾਰ ਅਨੇਕ ਸੰਖਾ ਗ ਤੇਵਾ ਵਣ ਹਰੇ ਕਿਤੇ ਰਗ ਪਰਿ ਸੋ ਕੈਨ ਕਿਤੇ ਗਵਣ ਹਰੇ ਗਵੇ ਤਹਣ ਪਣ ਬਾਣੀ ਬੇਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿੱਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸ ਬ੍ਰਹਮ ਦੇਵੀ ਸੰਸ ਦਾ ਸੁਆਰੇ ਗਾਵੇ ਇੰਦ ਦਾਸਨ ਬੈਠੇ ਦੇਵ ਤੇਂਦਰ ਦਾ ਨਿਆਲੇ ਗਾਵੇ ਸਿਸਮਾ ਦੀ ਅੰਦਰ ਗੰਗ ਸਾਧ ਦੀ ਚਾਰੇ ਗੰਸ ਜਤੀ ਸੁਤਿ ਸੰਤੋਖੀ ਗਾਵੇ ਵੀਰ ਕਰਾਰੇ ਪੂ ਗਾਵੇ ਨਾ ਪੰਡਤ ਪੜਨ ਰਖੀ ਸਰਜੁਗ ਵਿਦਿਆ ਨਾਲੇ ਗਾਵੇ ਮੋਣਿਆ ਮਨਮੋਣ ਸੁਰਗਮ ਅਛਪਿਆ ਲੈ ਗਾਉ ਰਤਨ ਪਾਏ ਤੇਰੇ ਅਸਰਤੀਥ ਨਾਲੇ ਗਾਵੇ ਜੋਤਮਾ ਬਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੁੰਡਾ ਵਰ ਪੰਡਾ ਕਰ ਕਰ ਰੱਖੇ ਤਾਰੇ ਸਹਿਜ ਗਾਵੇ ਜੁ ਪਾਵਨ ਰਤੇ ਤੇਰੇ ਭਗ ਦਰਸਾ ਲੈ ਹੋਰ ਕੀਤੇ ਗਾਵਨ ਸਹਿਮੈ ਜਿਤ ਨਾਵਨ ਨਾਨਕਿਆ ਵਿਚਾਰੇ ਸੋਇ ਸੋਇ ਸੁਦਸ ਸਾਈਬ ਸੱਚਾ ਸਤਿ ਨਹੀਂ ਹੈ ਬੀਓ ਸੀ ਜਨ ਜਸੀ ਰਤਨ ਜਿੰਦ ਚਾਈ ਰੰਗੀ ਰੰਗੀ ਭਾਤੀ ਕਰ ਕਜੁ ਸੀ ਮਾਇਆ ਜਿੰਨੂ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਗਸ ਦੀ ਵਿੜਾਈ ਜੋ ਤਿਸ ਭਾਵੇ ਸੋ ਹੀ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਸ ਸੋ ਸੋ ਪਸ ਹੈ ਬੋ ਨਨ ਰਹਿ ਜਾਏ ਮੁੰਦਨ ਤੋਂ ਸਰਮਪਤ ਚੋਲੀ ਧਿਆਨ ਕੀ ਕਰੇ ਬਿ부ਤ ਖਿੰਤਾ ਕਾਲ ਕੁਆਰੀ ਕਾਇ ਆਜ ਡੰਡਾ ਭਰਤੀਤ ਆਏ ਪੰਚੀ ਸੁਖ ਜਮਾਤੀ ਮਨ ਜੀ ਤੇਜ ਜੀਤ ਅਦੇਤੀ ਸੇ ਅਦੇਸ ਆਦਨ ਨਨ ਨਾਥ ਜੁਗ ਜਗ ਇੱਕੋ ਵੇਸ ਪਉ ਗੁਦ ਗਿਆਨ ਦਾ ਭੰਡਾਰ ਨ ਕੜਕੜਵਾ ਜੇ ਨਾਦੋ ਆਪਨਾਤ ਨਾਥੀ ਸੱਜਾ ਕੀ ਰਸਦ ਵਰ ਸਾਧ ਸੰਜਉ ਜੇ ਦੇ ਕ ਚਲਾਵੇ ਲਖੇ ਆਵੇ ਭਾਗ ਅਦੇ ਤੇ ਸੇ ਅਦੇਸ ਆਦਾ ਨਿਲਾ ਨਾਤ ਜੁਗ ਜੁਗ ਇੱਕੋ ਵੇਸ ਇੱਕ ਮਹੀਂ ਜੁਗਤ ਵੇਈ ਤਿੰ ਚਲੇ ਪਰਮਾਨ ਐ ਸੰਸਾਰੇ ਇੱਕ ਭੰਡਾਰੀ ਇੱਕ ਲੈ ਦੀ ਬਾਣ ਜੀਵ ਜਿਸ ਭਾਵੇ ਜਿ ਵਿਚ ਲਾਵੇ ਜਿ ਭਾਵੇ ਪਰਮਾਨ ਉਹ ਵੇਖੇ ਉਹਨਾਂ ਨਦਰਨਾਵੇ ਬੋਤਾਏ ਵਿਡਾਣ ਅਦੇ ਇਸੇ ਅਦੇਸ ਆਦਾ ਨਿਰਨਨਾਤ ਜੁਜੁਗੇ ਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਜੁਸ ਪਾਇਆ ਸੋ ਇਕਾ ਵਾਰ ਕਰ ਕਰ ਵੇਖੇ ਸਿਧਜਨ ਹਾਰ ਨਾਨਕ ਸਾਜੇ ਕੀ ਸਾਚੀਕਾਰ ਅਦੇ ਇਸੇ ਅਦੇਸ ਆਦਾ ਨਿਰਨਨਾਤ ਜੁਜੁਗੇ ਕੋ ਵੇਸ ਇਕ ਦੂਜੀ ਬ ਲਖ ਹੋਏ ਲਗਭਗੇ ਲਖ 20 ਲਖ ਲਗੜਾ ਕੀਏ ਇੱਕ ਨੰਦਕ ਦੀਸ ਇਤਰੇ ਪਤ ਪੌੜੀਆਂ ਜੜੀਏ ਹੋਏ ਕਿਸ ਸੁਨਗਲਾ ਆਕਾਸ ਕੀ ਈਟਾਈ ਰਿਸ ਨੰਨ ਡ੍ਰਿਪਾਈਏ ਕੁੜੀ ਕੁੜੜੀ ਸ ਅੱਖਣ ਜੋ ਚ ਪੈਣਾ ਜੋਰ ਜੋਰ ਨ ਮੰਗਨ ਦੇਣਾ ਜੋਰ ਨਾ ਜੋਰ ਦੇਵਣ ਮਰਨਾ ਜੋਰ ਜੋਰ ਨ ਰਾਜਮਲ ਮਨ ਸੋਰ ਜੋ ਨ ਸੁਤੀ ਗਿਆਨ ਵਿਚਾਰ ਜੋਰ ਨ ਜੁਕਤੀ ਸੁਤੇ ਸੰਸਾਰ ਜਿਸ ਹਾਥ ਜੋਰ ਕਰ ਵੇਖੇ ਸੋਏ ਨਾਨ ਉਤਮ ਨ ਨੀਚ ਕੋਏ ਰਤੀ ਰੁਤੀ ਦਿੱਤੀ ਵਾਰ ਪਵਨ ਪਣੀ ਅਗਨੀ ਪਤਾਲ ਤਿਸ ਸਰਤੀ ਥਾਪ ਰਹੀ ਧਰਮਸਾਲ ਤਿਸ ਜੀ ਜੁਕਤ ਕੇ ਰੰਗ ਤਿਨ ਕੇ ਨ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤੇ ਤੇ ਸੋਨ ਪੰਚਰ ਪ੍ਰਵਾਨ ਨਦਰੀ ਕੰਪਵਿ ਨਿਸ਼ਾਨ ਕਚ ਪਕਾਈ ਅਥੇ ਪਾਏ ਨੰਗਯ ਜਪੇ ਜੈ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਖੋ ਕਰਮ ਕੇਤੇ ਪਉਣ ਪਣੀ ਵੇ ਸੰਤਰ ਕੇਤੇ ਕੰਮਹਿਸ ਕੇਤੇ ਵਰਮੇ ਘੜ ਘੜੀਏ ਰੂਪ ਰੰਗ ਕੇ ਵੇਸ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂਪ ਦੇਸ കേന്ദ്ര ചന്ദ്ര മണ്ഡല ദേശ കോഥ കേമ മൂന്നെ രീതി കേണി കെ പദന്ദ കിഥിയ സൂത്തി സേവക ज्ञान खंड में ज्ञान परचांड तथे ना गिन आनंद आनन्द खंड की बाणी रूप तिथे घर घड़िए बहुत नूप ताकियाँ गलत न जाय को कहे पीछे पछताए तिथे घड़िए सूरत मत मन बद्ध तिथे घड़िए सुरसिदा की सौद कर्म खंड की बाणी य तिथे और ना कोई न कोई होर तिथे जोध मह बसूर में रम राम भरपूर ਤਿੱਥੇ ਸਿੱਤੋ ਸਿੱਤਾ ਮੇ ਮਮਾਏ ਤਾਂ ਕੇ ਰੁਕਨਾ ਕਥਨੇ ਜਾਏ ਨਾ ਉਹ ਮਰੇ ਨਾ ਠਗੇ ਜਾਏ ਜਿਨ ਕੇ ਰਾਮ ਵਸੇ ਮਨ ਮਾਏ ਇੱਥੇ ਭਗਤ ਵਸੇ ਕੇ ਲੋ ਕਰੇ ਨੰਦ ਚਮਨ ਸੋਏ ਸਚ ਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤੇਥੇ ਖੰਡ ਮੰਡਲ ਵਰਪੰਡ ਜੇ ਕੋ ਕਸੇ ਤਾਂਤ ਨਾ ਅੰਤ ਤੇ ਤੇ ਲੋਲਾ ਕਰ ਜਿਵ ਜਿਵ ਹੁਕਮ ਤੇ ਵੇ ਤੇ ਬਕਾਰ ਵੇਖੇ ਵਿੱਚ ਗਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਰ ਸੁਨਿਆਰ ਅਹਰਮਤ ਵੇਧਥਿਆਰ ਭੌਖ ਲਾਗਨੀ ਤਪਦਾਉ ਪਾਂਡਾ ਫ ਅਮਰਿਤ ਟਾਲ ਘੜਿਆ ਸਬਦ ਅਜਿਟਤ ਸਾਲ ਜਿੰਨਕੋ ਨਦਰ ਕਰਮ ਤਿੰਨ ਕਾਰ ਨਾਨਕ ਨਦਰ ਨਦਰ ਨਿਹਾਲ ਸ਼ਲੋਕ ਪਾਵਣ ਗੁਰੂ ਪਾਣੀ ਪਿਤਾ ਮਤਾ ਧਰਤ ਮਹਤੋ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚੇ ਧਰਮ ਹਦੂਰ ਕਰਮੀਆਂ ਕੋ ਆਪਣੀ ਕੈ ਨੇੜੇ ਕੈ ਦੂਰ ਜਿਨੀ ਨੰਤ ਆਇਆ ਗੈ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਦਿਨ ਨਾਂ ਤਿਆਇ ਗੇਮ ਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ